ਸਰੀਰ ਨੂੰ ਤੁਸੀਂ ਖੁਰਾਕ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਲਿਵਰ, ਜੇ ਲਿਵਰ ਉਸ ਖੁਰਾਕ ਨੂੰ ਪਚਾਊਗਾ ਤਾਂ ਜਾ ਕੇ ਉਹ ਅੱਗੇ ਜਾ ਕੇ ਲੱਗੂਗਾ। ਤਾਂ ਜਿਹੜਾ ਲਿਵਰ ਆ, ਉਹ ਸਾਡੇ ਸਰੀਰ ਦਾ ਇੱਕ ਇਸ ਤਰ੍ਹਾਂ ਦਾ ਆਪਾਂ ਸਮਝ ਲਓ ਵੀ ਹਾਰਟ, ਜਿਹੜੇ ਹਾਰਟ ਨੂੰ ਵੀ ਸਪਲਾਈ ਜਾਂਦੀ ਆ, ਜਿਹੜਾ ਹਾਰਟ ਨੂੰ ਵੀ ਚੰਗਾ ਬਲੱਡ ਜਾਵੇ, ਉਹ ਵੀ ਗੁੱਡ ਐਂਜ਼ਾਈਮਸ ਕਿੱਥੋਂ ਜਾਣੇ? ਬਲੱਡ ਦੇ ਥਰੂ ਜਾਣੇ। ਬਲੱਡ ਪਿਉਰੀਫਾਈ ਕਿਹਨੇ ਕਰਨਾ? ਕਿਡਨੀ ਤੇ ਲਿਵਰ ਨੇ। ਜਦੋਂ ਤੁਹਾਡਾ ਲਿਵਰ ਦੇ ਵਿੱਚ ਦਿੱਕਤ, ਜਿਨ੍ਹਾਂ ਲੋਕਾਂ ਦਾ ਵਜਨ ਵੱਧ ਜਾਂਦਾ, ਘਟ ਜਾਂਦਾ, ਥੋਥਲਾਪਨ ਆ ਜਾਂਦਾ, ਸਰੀਰ ਦੇ ਵਿੱਚ ਤਾਕਤ ਨਹੀਂ ਰਹਿੰਦੀ ਹੈਗੀ, ਕੋਈ ਕੰਮ ਕਰਨ ਦਾ ਜੀ ਨਹੀਂ ਕਰਦਾ ਹੈਗਾ, ਬਿਸਤਰ ਤੋਂ ਉੱਠਣ ਦਾ ਜੀ ਨਹੀਂ ਕਰਦਾ ਹੈਗਾ, ਜੋੜਾਂ ਦੇ ਵਿੱਚ ਵੀ ਦਰਦ ਰਹਿੰਦਾ। ਬਹੁਤ ਸਾਰੇ ਲੋਕ ਨੇ ਹੁਣ ਕਹਿਣਗੇ ਵੀ ਗੋਡਿਆਂ ਦਾ ਦਰਦ ਰਹਿੰਦਾ ਜੀ, ਸਾਨੂੰ ਤਾਂ ਗਿੱਟਿਆਂ ਦਾ ਦਰਦ ਰਹਿੰਦਾ, ਗਠੀਏ ਦੀ ਦਿੱਕਤ ਹੈਗੀ ਆ, ਜੋੜਿਆਂ ਦੇ ਵਿੱਚ, ਮੋਢਿਆਂ 'ਚ ਦਰਦ ਆ। ਫੀਮ ਖਾਣ ਵਾਲੇ ਬੰਦੇ ਨੂੰ ਬੜਾ ਅਸਰਦਾਇਕ ਇਹ ਫਾਰਮੂਲਾ ਹੈਗਾ। ਜਿਹੜੇ ਬੰਦੇ ਫੀਮ ਖਾਂਦੇ ਆ, ਉਹਨਾਂ ਵਾਸਤੇ ਵੀ ਇਹ ਫਾਰਮੂਲਾ ਬੜਾ ਜ਼ਬਰਦਸਤ ਆ। ਵੀ ਜਿਹੜੇ ਬੰਦੇ ਫੀਮ, ਭੁੱਕੀ, ਡੋਡੇ, ਚਿੱਟਾ, ਸਮੈਕ, ਕੋਈ ਵੀ ਨਸ਼ਾ ਕਰਦੇ ਹੋ, ਤੁਹਾਡੇ ਵਾਸਤੇ ਬੜਾ ਫਾਰਮੂਲਾ ਕਾਰੀਗਰ ਹੈ। ਤਾਂ ਮੇਰੇ ਹਿਸਾਬ ਨਾਲ ਪੂਰੀ ਦੁਨੀਆ ਤੇ ਜਿਹੜਾ ਬੰਦਾ ਜਿਉਂਦਾ ਹੈ, ਉਹਦੇ ਵਾਸਤੇ ਫਾਰਮੂਲਾ ਇਸ ਤਰ੍ਹਾਂ ਦਾ ਹੈ, ਕਿਉਂਕਿ ਨੰਬਰ ਇੱਕ ਚੀਜ਼ ਜਿਹਦੇ ਉੱਤੇ ਕੰਮ ਕਰਦਾ, ਉਹ ਹੈਗੀ ਇਨਫਲੇਮੇਸ਼ਨ, ਸੋਜਿਸ਼।
ਠੀਕ ਹੈ।
ਸਰੀਰ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਸੋਜਿਸ਼ ਆ ਜਾਂਦੀ ਆ। ਸੋਜਿਸ਼ ਦੇ ਆਧਾਰ ਤੇ ਨਾ ਤਾਂ ਜੋੜਾਂ ਦੀ ਮੂਵਮੈਂਟ ਘਟ ਗਈ, ਮੋਢੇ ਦੀ ਮੂਵਮੈਂਟ ਘਟ ਗਈ, ਗੋਡੇ ਦੀ ਮੂਵਮੈਂਟ ਘਟ ਗਈ, ਪੱਟਾਂ ਦੇ ਵਿੱਚ ਜਾਨ ਨਹੀਂ ਰਹਿਣੀ, ਗ੍ਰਸਤੀ ਜੀਵਨ ਦੇ ਵਿੱਚ ਬੜੀ ਵੱਡੀ ਕਮਜ਼ੋਰੀ ਆਉਣ ਲੱਗ ਜਾਂਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਦੂਰ ਕਰਦੇ ਹੋਏ ਸਾਡਾ ਇਹ ਫਾਰਮੂਲਾ ਵਰਕ ਕਰਦਾ ਹੈ।